ਵਾਇਰਲ ਹੋਈ ਆ ਵੀ ਤਿੰਨ ਲੜਕੀਆਂ, ਉਹਦੀ ਮਾਤਾ ਤੇ ਉਹਦੇ ਬ੍ਰਦਰ ਦੇ ਜਿਹੜਾ ਆ ਮੂੰਹ ਕਾਲਾ ਕੀਤਾ, ਉਹਨਾਂ ਦੇ ਗਲ ਦੇ ਵਿੱਚ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਗਿਆ। ਜੋ ਅਸੀਂ ਜਦੋਂ ਹੀ ਵੀਡੀਓ ਸਾਡੇ ਕੋਲ ਆਈ ਹੈ ਤਾਂ ਅਸੀਂ ਜਲਦ ਤੋਂ ਜਲਦ ਇਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ। ਏਰੀਆ ਏਰੀਆ ਜਿਹੜਾ ਇਹ ਗੁਰੂਪ੍ਰੀਤ ਵਿਹਾਰ ਆ ਜਿਹੜਾ ਇਹ ਟਰੇਸ ਹੋਇਆ, ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਇਹ ਲੇਡੀਜ਼ ਗਾਰਮੈਂਟ ਦੀ ਦੀਪ ਕਲੈਕਸ਼ਨ ਦੇ ਨਾਂ ਦੇ ਉੱਤੇ ਫੈਕਟਰੀ ਹੈ। ਇਹ ਜਦੋਂ ਮੈਨੇਜਰ ਮਾਲਕ ਇੱਥੇ ਸਾਨੂੰ ਮਿਲੇ ਨਹੀਂ, ਬਾਕੀ ਵਰਕਰ ਮਿਲੇ ਆ, ਇਹਨਾਂ ਤੋਂ ਸਾਰੀ ਅਸੀਂ ਪੁੱਛਗਿੱਛ ਕੀਤੀ ਹੈ। ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜੇ ਲੇਡੀਜ਼ ਗਾਰਮੈਂਟ ਜਿਹੜੇ ਆ ਚੋਰੀ ਹੋਣ ਕਰਕੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਫੜ ਕੇ ਉਹਨਾਂ ਦੇ ਮੂੰਹ ਦੇ ਉੱਤੇ ਕਾਲਕ ਮਲੀ ਹੈ, ਤੇ ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ ਜੀ।
ਸਰ, ਇਹ ਕਿਹੜੀ ਫੈਕਟਰੀ ਔਰ ਪੂਰਾ ਪਰਿਵਾਰ ਇਸੇ ਫੈਕਟਰੀ 'ਚ ਕੰਮ ਕਰਦਾ ਸੀਗਾ?
ਹਾਂਜੀ, ਇਹ ਜੀ ਇਹਨਾਂ ਨੇ ਜੋ ਦੱਸਿਆ ਆ ਵੀ ਇਹ ਦੋ ਤਿੰਨ ਮਹੀਨੇ ਤੋਂ ਇੱਥੇ ਕੰਮ ਕੰਮ ਕਰਦੇ ਸੀਗੇ, ਤੇ ਬਾਕੀ ਇਹਨਾਂ ਦੀ ਜਿਹੜੀ ਏਜ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਤੋਂ ਆਧਾਰ ਕਾਰਡ ਵਗੈਰਾ ਲੈ ਕੇ ਵੀ ਉਹਨਾਂ ਦਾ ਕੀ ਇਹਨਾਂ ਨੇ ਰਿਕਾਰਡ ਰੱਖਿਆ।
ਸਰ, ਜਿਹੜੇ ਅ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਸ ਵੀਡੀਓ ਦੇ ਵਿੱਚ ਕਈ ਬੰਦੇ ਹੂਟਿੰਗ ਕਰ ਰਹੇ ਆ, ਉਹਨਾਂ ਦੀ ਵੀਡੀਓ ਬਣਾ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਕਿ ਇਹਨਾਂ ਨੂੰ ਅ, ਕੁੱਟੋ, ਮਾਰੋ, ਇਹ ਚੋਰ ਹੈ।
ਸਰ
ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਜਿਹਦਾ ਜੋ ਜੋ ਰੋਲ ਨਿਕਲਿਆ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ।
ਸਰ, ਫੈਕਟਰੀ ਮਾਲਕ ਨੇ ਕਿਤੇ ਨਾ ਕਿਤੇ ਕਾਨੂੰਨ ਵੀ ਜਿਹੜਾ ਆਪਣੇ ਹੱਥ ਤੇ ਲਿੱਤਾ ਪਿਆ ਹੈ, ਤਾਂ ਕੀ ਕੀ ਕਿਸ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ?
ਦੇਖੋ ਜੀ, ਕਾਨੂੰਨ ਕਿਸੇ ਨੂੰ ਵੀ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਊ। ਜੇ ਕਿਸੇ ਨੇ ਇੱਦਾਂ ਦੀ ਕੋਈ ਗੱਲ ਕੀਤੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਆ।
ਤੇ ਸਰ, ਕੱਪੜਾ ਵੀ ਕਹਿੰਦੇ ਸੀ ਕਾਫੀ ਸਮੇਂ ਤੋਂ ਚੋਰੀ ਹੋ ਰਿਹਾ ਸੀਗਾ, ਵੀਡੀਓ ਵੀ ਉਹਨੂੰ ਕਹਿੰਦੇ ਅਸੀਂ ਚੈੱਕ ਕੀਤੀ ਹੈ।
ਦੇਖੋ ਜੀ, ਇਹ ਜੇਕਰ ਕਿਸੇ ਦਾ ਕੋਈ ਚੋਰੀ ਚੀਜ਼ ਹੋ ਰਹੀ ਹੈ, ਉਹਨਾਂ ਦੀ ਸਭ ਤੋਂ ਵੱਡੀ ਪਹਿਲੀ ਡਿਊਟੀ ਇਹੀ ਬਣਦੀ ਹੈ ਕਿ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਵੇ ਤੇ ਪੁਲਿਸ ਆਪਣੀ ਕਾਰਵਾਈ ਅਮਲ ਦੇ ਵਿੱਚ ਲਿਆਵੇ।
ਸਰ, ਇਹ ਜਿਹੜਾ ਸਾਰਾ ਵਾਕਿਆ ਹੈ ਫੈਕਟਰੀ ਦੇ ਅੰਦਰ ਹੋਇਆ। ਉਹ ਫੈਕਟਰੀ ਮਾਲਕ ਵੱਲੋਂ ਕਿਹਾ ਗਿਆ ਕਿ ਮੂੰਹ ਕਾਲਾ ਜਿਹੜੇ ਉਹਦੇ ਭਰਾਵਾਂ ਕੋਲੋਂ ਕਰਾਇਆ ਗਿਆ, ਆਪਣੀਆਂ ਭੈਣਾਂ ਦਾ।
ਦੇਖੋ ਜੀ, ਉਹਦੇ ਦਿਸ਼ਾ ਨਿਰਦੇਸ਼ ਹੋ ਸਕਦੇ ਆ, ਜਦੋਂ ਮਾਲਕ ਹੈ, ਮਾਲਕ ਜੇ ਆਪ ਮੌਜੂਦ ਸੀ ਤਾਂ ਉਹ ਉਹਨਾਂ ਨੂੰ ਹਟਾ ਵੀ ਸਕਦਾ ਸੀ। ਬਾਕੀ ਉਹਨਾਂ ਦਾ ਜੋ ਜੋ ਲੱਗਦਾ ਹੈਗਾ ਵੀਡੀਓ ਦੇ ਵਿੱਚ ਵੀ
ਮਾਲਕ ਦੇ ਕਹਿਣ ਤੇ ਹੀ ਹੋਇਆ ਕਹਿੰਦੇ।
ਸਰ, ਕਾਰਵਾਈ ਹੁਣ ਕੀ ਕੀਤੀ ਜਾ ਰਹੀ ਕਾਰਵਾਈ?
ਉਹਦੇ ਉਹਨਾਂ ਦੇ ਕਹਿਣ ਮੁਤਾਬਕ ਹੋਇਆ। ਅਸੀਂ ਜੀ ਐਫ ਆਈ ਆਰ ਰਜਿਸਟਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਠੀਕ ਹੈ।
ਓਕੇ ਜੀ।